ਮੈਂ ਇਹੀ ਕਹਿ ਰਿਹਾ, ਮੇਰਾ ਤੇ ਮੇਰੇ ਭਰਾ ਦਾ ਦੋਵਾਂ ਦਾ ਜਨਮ ਹੈਗਾ janamashtmi ਤੇ ਗੋਗਾ ਨੌਮੀ ਦਾ। ਜਦੋਂ ਵੀ ਗੋਗਾ ਨੌਮੀ ਤੇ janamashtmi ਆਉਂਦੀ ਹੈ, ਮੇਰੀ ਮਾਂ ਨੂੰ ਸਭ ਤੋਂ ਵੱਧ ਚਾਅ ਚੜ੍ਹਦਾ ਹੈ। ਔਰ ਇਹ ਛੋਟਾ ਜਿਹਾ ਸਾਡਾ ਲੱਡੂ ਗੋਪਾਲ ਕਨ੍ਹਈਆ ਛੋਟਾ ਜਿਹਾ ਸਾਨੂੰ ਆਸ਼ੀਰਵਾਦ ਦੇ ਕੇ ਗਿਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਸ਼੍ਰੀ ਕ੍ਰਿਸ਼ਨ ਜੀ ਨੇ ਸਭ ਤੋਂ ਗ੍ਰੇਟ ਮੈਸੇਜ ਜਿਹੜਾ ਸਾਨੂੰ ਦਿੱਤਾ ਸੀ, ਕਰਮਨਿਵਾਧਿਕਾਰਸਤੇ ਮਾ ਫਲੇਸ਼ੂ ਕਦਾਚਨ, ਹੈ ਨਾ, ਵੀ ਕਿਰਤ ਹੈ ਤੁਹਾਡੀ, ਜਿਹੜਾ ਤੁਹਾਡਾ ਕੰਮ ਹੈ, ਇਹਨੂੰ ਪ੍ਰਧਾਨ ਬਣਾਓ ਤੇ ਬਾਕੀ ਸਭ ਟੈਨਸ਼ਨਾਂ ਛੱਡ ਦਿਓ। ਤੇ ਬਾਬਾ ਨਾਨਕ ਇਹੀ ਗੱਲ ਕਹਿ ਰਿਹਾ, ਰਜ਼ਾ 'ਚ ਰਹਿਣਾ ਸਿੱਖੋ। ਇੱਕੋ ਸੰਦੇਸ਼ ਹੈ ਸਾਰਿਆਂ ਨੂੰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਬੱਚੇ ਦੇ ਨਾਲ। Thank you so much. ਸਾਨੂੰ ਕਨ੍ਹਈਆ ਜੀ ਦੀ ਯਾਦ ਦਿਲਾਤੀ। ਹੌਲੀ ਹੌਲੀ ਬੰਗਲੇ ਵੀ ਪਾ ਦਾਂਗੇ, ਹਜੇ ਚੱਲਦਾ ਏ ਹੱਥ ਥੋੜਾ ਟੈਟ ਨੀ। ਇੱਕ ਬਾਪੂ ਵਾਲਾ ਕਰਜ਼ਾ ਵੀ ਲਾਹੁਣਾ ਏ, ਕਰਜ਼ਾ ਵੀ ਲਾ ਕੇ ਚਾਲੀ ਲੱਖ ਆਏ ਆ ਵਲੈਤ ਨੀ। ਹਜੇ ਮਿਲਿਆ ਨੀ ਜਾਣਾ ਨਖਰੋ, ਛੁੱਟੀ ਮਿਲਦੀ ਨਾ ਐਤਵਾਰ ਦੀ। ਮੁੰਡਾ ਪਿਆਰ ਤਾਂ ਬਥੇਰਾ ਕਰਦਾ ਨੀ, ਤੂੰ ਹੋਰ ਦੱਸ ਕੀ ਭਾਲਦੀ। ਮੈਂ ਇਹੀ ਕਹਿ ਰਿਹਾ, ਮੇਰਾ ਤੇ ਮੇਰੇ ਭਰਾ ਦਾ ਦੋਵਾਂ ਦਾ ਜਨਮ ਹੈਗਾ janamashtmi ਤੇ ਗੋਗਾ ਨੌਮੀ ਦਾ। ਜਦੋਂ ਵੀ ਗੋਗਾ ਨੌਮੀ ਤੇ janamashtmi ਆਉਂਦੀ ਹੈ, ਮੇਰੀ ਮਾਂ ਨੂੰ ਸਭ ਤੋਂ ਵੱਧ ਚਾਅ ਚੜ੍ਹਦਾ ਹੈ। ਔਰ ਇਹ ਛੋਟਾ ਜਿਹਾ ਸਾਡਾ ਲੱਡੂ ਗੋਪਾਲ ਕਨ੍ਹਈਆ ਛੋਟਾ ਜਿਹਾ ਸਾਨੂੰ ਆਸ਼ੀਰਵਾਦ ਦੇ ਕੇ ਗਿਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਸ਼੍ਰੀ ਕ੍ਰਿਸ਼ਨ ਜੀ ਨੇ ਸਭ ਤੋਂ ਗ੍ਰੇਟ ਮੈਸੇਜ ਜਿਹੜਾ ਸਾਨੂੰ ਦਿੱਤਾ ਸੀ, ਕਰਮਨਿਵਾਧਿਕਾਰਸਤੇ ਮਾ ਫਲੇਸ਼ੂ ਕਦਾਚਨ, ਹੈ ਨਾ, ਵੀ ਕਿਰਤ ਹੈ ਤੁਹਾਡੀ, ਜਿਹੜਾ ਤੁਹਾਡਾ ਕੰਮ ਹੈ, ਇਹਨੂੰ ਪ੍ਰਧਾਨ ਬਣਾਓ ਤੇ ਬਾਕੀ ਸਭ ਟੈਨਸ਼ਨਾਂ ਛੱਡ ਦਿਓ। ਤੇ ਬਾਬਾ ਨਾਨਕ ਇਹੀ ਗੱਲ ਕਹਿ ਰਿਹਾ, ਰਜ਼ਾ 'ਚ ਰਹਿਣਾ ਸਿੱਖੋ। ਇੱਕੋ ਸੰਦੇਸ਼ ਹੈ ਸਾਰਿਆਂ ਨੂੰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਬੱਚੇ ਦੇ ਨਾਲ। Thank you so much. ਸਾਨੂੰ ਕਨ੍ਹਈਆ ਜੀ ਦੀ ਯਾਦ ਦਿਲਾਤੀ। ਹੌਲੀ ਹੌਲੀ ਬੰਗਲੇ ਵੀ ਪਾ ਦਾਂਗੇ, ਹਜੇ ਚੱਲਦਾ ਏ ਹੱਥ ਥੋੜਾ ਟੈਟ ਨੀ। ਇੱਕ ਬਾਪੂ ਵਾਲਾ ਕਰਜ਼ਾ ਵੀ ਲਾਹੁਣਾ ਏ, ਕਰਜ਼ਾ ਵੀ ਲਾ ਕੇ ਚਾਲੀ ਲੱਖ ਆਏ ਆ ਵਲੈਤ ਨੀ। ਹਜੇ ਮਿਲਿਆ ਨੀ ਜਾਣਾ ਨਖਰੋ, ਛੁੱਟੀ ਮਿਲਦੀ ਨਾ ਐਤਵਾਰ ਦੀ। ਮੁੰਡਾ ਪਿਆਰ ਤਾਂ ਬਥੇਰਾ ਕਰਦਾ ਨੀ ਤੂੰ ਹੋਰ ਦੱਸ ਕੀ ਭਾਲਦੀ। ਮੈਂ ਇਹੀ ਕਹਿ ਰਿਹਾ, ਮੇਰਾ ਤੇ ਮੇਰੇ ਭਰਾ ਦਾ ਦੋਵਾਂ ਦਾ ਜਨਮ ਹੈਗਾ janamashtmi ਤੇ ਗੁੱਗਾ ਨੌਮੀ ਦਾ। ਜਦੋਂ ਵੀ ਗੁੱਗਾ ਨੌਮੀ ਤੇ janamashtmi ਆਉਂਦੀ ਹੈ, ਮੇਰੀ ਮਾਂ ਨੂੰ ਸਭ ਤੋਂ ਵੱਧ ਚਾਅ ਚੜ੍ਹਦਾ ਹੈ। ਔਰ ਇਹ ਛੋਟਾ ਜਿਹਾ ਸਾਡਾ ਲੱਡੂ ਗੋਪਾਲ ਕਨ੍ਹਈਆ ਛੋਟਾ ਜਿਹਾ ਸਾਨੂੰ ਆਸ਼ੀਰਵਾਦ ਦੇ ਕੇ ਗਿਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਸ਼੍ਰੀ ਕ੍ਰਿਸ਼ਨ ਜੀ ਨੇ ਸਭ ਤੋਂ ਗ੍ਰੇਟ ਮੈਸੇਜ ਜਿਹੜਾ ਸਾਨੂੰ ਦਿੱਤਾ ਸੀ, ਕਰਮਨਿਵਾਧਿਕਾਰਸਤੇ ਮਾ ਫਲੇਸ਼ੂ ਕਦਾਚਨ, ਹੈ ਨਾ, ਵੀ ਕਿਰਤ ਹੈ ਤੁਹਾਡੀ, ਜਿਹੜਾ ਤੁਹਾਡਾ ਕੰਮ ਹੈ, ਇਹਨੂੰ ਪ੍ਰਧਾਨ ਬਣਾਓ ਤੇ ਬਾਕੀ ਸਭ ਟੈਨਸ਼ਨਾਂ ਛੱਡ ਦਿਓ। ਤੇ ਬਾਬਾ ਨਾਨਕ ਇਹੀ ਗੱਲ ਕਹਿ ਰਹੇ ਆ, ਰਜ਼ਾ 'ਚ ਰਹਿਣਾ ਸਿੱਖੋ। ਇੱਕੋ ਸੰਦੇਸ਼ ਹੈ ਸਾਰਿਆਂ ਨੂੰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਬੱਚੇ ਦੇ ਨਾਲ। Thank you so much. ਸਾਨੂੰ ਕਨ੍ਹਈਆ ਜੀ ਦੀ ਯਾਦ ਦਿਲਾਤੀ। ਹੌਲੀ ਹੌਲੀ ਬੰਗਲੇ ਵੀ ਪਾ ਦਾਂਗੇ, ਹਜੇ ਚੱਲਦਾ ਏ ਹੱਥ ਥੋੜਾ ਟੈਟ ਨੀ। ਇੱਕ ਬਾਪੂ ਵਾਲਾ ਕਰਜ਼ਾ ਵੀ ਲਾਉਣਾ ਏ, ਕਰਜ਼ਾ ਵੀ ਲਾ ਕੇ ਚਾਲੀ ਲੱਖ ਆਏ ਆ ਵਲੈਤ ਨੀ। ਹਜੇ ਮਿਲਿਆ ਨੀ ਜਾਣਾ ਨਖਰੋ, ਛੁੱਟੀ ਮਿਲਦੀ ਨਾ ਐਤਵਾਰ ਦੀ। ਮੁੰਡਾ ਪਿਆਰ ਤਾਂ ਬਥੇਰਾ ਕਰਦਾ, ਨੀ ਤੂੰ ਹੋਰ ਦੱਸ ਕੀ ਭਾਲਦੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।